ਤੁਸੀਂ ਦੇਖ ਰਹੇ ਹੋ News Punjab Di। ਅੱਜ ਦੀ ਤਰੀਕ ਹੈ ਛੇ ਸਤੰਬਰ ਦੋ ਹਜ਼ਾਰ ਪੱਚੀ। ਅੱਜ ਦੇ ਮੌਸਮ ਦੀ ਪੂਰੀ ਜਾਣਕਾਰੀ ਲੈ ਕੇ ਆਏ ਹਾਂ, ਕਿਹੜੇ ਇਲਾਕਿਆਂ ਵਿੱਚ ਬਾਰਿਸ਼ ਪੈ ਸਕਦੀ ਹੈ ਅਤੇ ਕਿੱਥੇ ਔਰੇਂਜ ਅਲਰਟ ਜਾਰੀ ਹੈ ਤੇ ਲੋਕਾਂ ਲਈ ਸੁਰੱਖਿਆ ਦੀਆਂ ਅਹਿਮ ਸਲਾਹਾਂ। ਆਓ ਜਾਣ ਲਈਏ ਅੱਜ ਦੇ ਤਾਪਮਾਨ ਬਾਰੇ। ਦੁਪਹਿਰ ਇੱਕ ਵਜੇ ਤੱਕ ਬੱਤੀ ਡਿਗਰੀ ਸੈਲਸੀਅਸ ਬੱਦਲਾਂ ਅਤੇ ਧੁੱਪ ਦਾ ਮਿਸ਼ਰਣ ਏ। ਦੋ ਵਜੇ ਬਹੁਤ ਵੱਧ ਬੱਦਲ, ਬਾਰਿਸ਼ ਹੋਣ ਦੀ ਸੰਭਾਵਨਾ ਏ, ਇਕੱਤੀ ਡਿਗਰੀ ਸੈਲਸੀਅਸ ਹੋਵੇਗਾ। ਤਿੰਨ ਤੋਂ ਚਾਰ ਦੇ ਵਿੱਚ ਬੱਦਲ ਛਾਏ ਰਹਿਣਗੇ ਅਤੇ ਤਾਪਮਾਨ ਤੀਹ ਤੋਂ ਇਕੱਤੀ ਡਿਗਰੀ ਸੈਲਸੀਅਸ ਹੋਵੇਗਾ। ਪੰਜ ਵਜੇ ਤੋਂ ਬਾਅਦ ਭਾਰੀ ਬਾਰਿਸ਼ ਦੇ ਆਸਾਰ ਨੇ ਅਤੇ ਉਨੱਤੀ ਤੋਂ ਤੀਹ ਡਿਗਰੀ ਸੈਲਸੀਅਸ ਰਹੇਗਾ। ਰਾਤ ਅੱਠ ਵਜੇ ਤੋਂ ਬਾਰਾਂ ਵਜੇ ਤੱਕ ਤਾਪਮਾਨ ਛੱਬੀ ਤੋਂ ਸਤਾਈ ਡਿਗਰੀ ਸੈਲਸੀਅਸ ਤੱਕ ਰਹੇਗਾ ਅਤੇ ਹਵਾ ਨਮੀ ਵਾਲੀ ਹੋਵੇਗੀ। ਭਾਰਤੀ ਮੌਸਮ ਵਿਭਾਗ ਵੱਲੋਂ ਲੁਧਿਆਣਾ, ਪਟਿਆਲਾ, ਸੰਗਰੂਰ, ਬਰਨਾਲਾ, ਫਤਿਹਗੜ੍ਹ ਸਾਹਿਬ, ਮਲੇਰਕੋਟਲਾ ਅਤੇ ਐਸ ਏ ਐਸ ਨਗਰ ਵਿੱਚ ਭਾਰੀ ਬਾਰਿਸ਼ ਦਾ ਔਰੇਂਜ ਅਲਰਟ ਜਾਰੀ ਕੀਤਾ ਗਿਆ ਹੈ। ਅਗਲੇ ਕੁਝ ਘੰਟਿਆਂ ਵਿੱਚ ਤੇਜ਼ੀ ਨਾਲ ਬਾਰਿਸ਼ ਅਤੇ ਹਵਾ ਦਾ ਤੇਜ਼ ਝੋਕਾ ਆ ਸਕਦਾ ਹੈ। ਪਿਛਲੇ ਦਿਨਾਂ ਦੀ ਬਾਰਿਸ਼ ਕਾਰਨ ਨੀਵੀਆਂ ਥਾਵਾਂ ਤੇ ਪਾਣੀ ਖੜ੍ਹਾ ਹੋਇਆ ਹੈ। ਖਾਸ ਕਰਕੇ ਪਟਿਆਲਾ ਅਤੇ ਲੁਧਿਆਣਾ ਦੇ ਕੁਝ ਪਿੰਡਾਂ 'ਚ ਨਿਕਾਸੀ ਪ੍ਰਣਾਲੀ ਪ੍ਰਭਾਵਿਤ ਹੈ। ਕਿਸਾਨਾਂ ਲਈ ਚੇਤਾਵਨੀ, ਖੇਤਾਂ ਵਿੱਚ ਵੱਧ ਪਾਣੀ ਖੜ੍ਹਾ ਹੋਣ ਨਾਲ ਫਸਲ ਨੂੰ ਨੁਕਸਾਨ ਹੋ ਸਕਦਾ ਹੈ ਅਤੇ ਜੇ ਖੇਤ ਵਿੱਚ ਪਾਣੀ ਖੜ੍ਹਾ ਹੈ ਤਾਂ ਖੁਦ ਕੰਮ ਕਰਨ ਦੀ ਬਜਾਏ ਸਥਾਨਕ ਪ੍ਰਸ਼ਾਸਨ ਨੂੰ ਜਾਣਕਾਰੀ ਦਿਓ। ਪਸ਼ੂਆਂ ਨੂੰ ਸੁਰੱਖਿਅਤ ਥਾਵਾਂ ਤੇ ਰੱਖੋ। ਆਮ ਲੋਕਾਂ ਨੂੰ ਸਲਾਹ ਹੈ ਕਿ ਗਲੀ ਮੁਹੱਲਿਆਂ ਵਿੱਚ ਜਮ੍ਹਾਂ ਪਾਣੀ ਤੋਂ ਦੂਰ ਰਹੋ, ਬਿਜਲੀ ਦੀਆਂ ਤਾਰਾਂ ਤੋਂ ਬਚੋ ਅਤੇ ਬਿਨਾਂ ਜ਼ਰੂਰਤ ਬਾਹਰ ਨਾ ਜਾਓ। ਕੱਲ੍ਹ ਸੱਤ ਸਤੰਬਰ ਨੂੰ ਵੀ ਬੱਦਲਾਂ ਨਾਲ ਬਾਰਿਸ਼ ਦੇ ਆਸਾਰ ਨੇ। ਤਾਪਮਾਨ ਤੀਹ ਤੋਂ ਬੱਤੀ ਡਿਗਰੀ ਦੇ ਵਿਚਕਾਰ ਰਹੇਗਾ ਅਤੇ ਪਰ ਅੱਠ ਸਤੰਬਰ ਤੋਂ ਮੌਸਮ ਹੌਲੀ-ਹੌਲੀ ਸੁਧਾਰ ਵੱਲ ਵਧੇਗਾ। ਤਾਂ ਦੋਸਤੋ, ਇਹ ਸੀ ਅੱਜ ਦਾ ਪੰਜਾਬ ਮੌਸਮ ਅਪਡੇਟ ਛੇ ਸਤੰਬਰ ਦੋ ਹਜ਼ਾਰ ਪੱਚੀ ਲਈ। ਯਾਦ ਰੱਖੋ, ਸੁਰੱਖਿਆ ਸਭ ਤੋਂ ਪਹਿਲਾਂ ਏ। ਤੁਸੀਂ ਕਮੈਂਟ ਵਿੱਚ ਦੱਸੋ ਕਿ ਤੁਹਾਡੇ ਇਲਾਕੇ ਵਿੱਚ ਮੌਸਮ ਕਿਵੇਂ ਹੈ। ਵੀਡੀਓ ਨੂੰ ਲਾਈਕ ਅਤੇ ਸ਼ੇਅਰ।